ਚੁੱਕ ਦੇ, ਚੁੱਕ ਦੇ ਜਾਣਾ। ਇਹ ਲੈ ਗਿਆ ਮੁੰਡਾ ਇਹ ਸਵਰਾਜ, ਮੁੰਡਾ ਸਵਰਾਜ। ਓਏ ਸਵਰਾਜ ਮੁੰਡੇ ਨੇ ਪਲਟਾਤੀਆਂ।
ਜਗਨ ਬੌਸ ਆਪਣਾ ਨਾ ਤੇ ਰਲਦੇ ਮਿਲਦੇ ਨਾ। ਉਧਰ ਜੱਗਾ ਬੌਸ, ਇੱਧਰ ਆਪਣਾ ਹੈਗਾ ਜਗਨ ਬੌਸ। ਜਗਨ ਬੌਸ ਮਿੱਤਰੋ।
ਓਏ ਹਾਏ,
ਜਾਣਦੇ
ਐ ਕਰ ਤੇ ਪਰਾਂ ਪਰਾਂ ਇੱਥੇ ਰੱਖ ਦੇ ਥੱਲੇ। ਓਏ ਹੱਦ ਸ਼ੇਰਾ, ਚੱਲ ਫੇਰ ਕੰਮ ਹੀ ਤੇਰਾ ਸ਼ੇਰਾ, ਕੰਮ ਹੀ ਤੇਰਾ।
ਇਹ ਚੁੱਭਣੇ ਚੁੱਭਣੇ
ਐਦਾਂ
ਆਹੋ, ਇਹ ਲੱਗ ਜੂ ਪਤਾ, ਲੱਗ ਜੂ।
ਇਹ ਚੁੱਭਣੇ ਚੁੱਭਣੇ ਚੁੱਕ ਦੇ ਲਾ ਦੇ ਯਾਰ।
ਨਹੀਂ ਹੈਗੀ ਭਰਾ, ਜਾਨ ਹੈਗੀ। ਥੱਲੇ ਫਾਲਾ ਖਿਆਲ ਨਾਲ, ਫਾਲਾ ਉੱਭਰਨ ਲਈ ਤਾਂ ਨੂੰ।
ਛੱਡ ਦੇ, ਛੱਡ ਦੇ ਭਰਾ ਹੋਇਆ, ਛੱਡ ਦੇ ਪਛਾਣ ਪਰਾਂ ਛੱਡ ਦੇ।
ਖਿੱਚ ਫੋਟੋ, ਖਿੱਚ ਫੋਟੋ।
ਚੱਲ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ? I hope ਸਾਰੇ ਵਧੀਆ ਹੋਵੋਗੇ। ਅਸੀਂ ਵਧੀਆ, ਠੀਕ ਠਾਕ, ਬੈਸਟ ਆ। ਸੋ ਅੱਜ ਅਸੀਂ ਕਰਦੇ ਹਾਂ ਸ਼ੁਰੂਆਤ ਇੱਕ ਨਿਊ ਵਲੌਗ ਦੀ। ਸੋ ਆਪਣਾ ਜਗਨ ਭਰਾ ਵੀ ਆ ਰਿਹਾ, Bhullar ਵੀ ਆਊਗਾ ਆਪਣਾ ਭਰਾ। ਸੋ ਸਵਰਾਜ ਨੂੰ ਕੱਢਦੇ ਹਾਂ ਬਾਹਰ। ਸੋ ਥੋੜ੍ਹਾ ਉਹਦਾ ਕੰਮ ਆ ਵੀ ਆਪਣੇ ਹਲਾਂ ਦੇ ਫਾਲੇ ਫੁਲੇ ਚੇਂਜ ਕਰਨ ਵਾਲੇ ਆ, ਕਿਉਂਕਿ ਆਪਾਂ ਤਵੀਆਂ ਵਾਹੇ ਸੀਗੇ, ਹੁਣ ਹਲ ਵਾਵਾਂਗੇ, ਥੋੜ੍ਹੇ ਫਾਲੇ ਉਹਨਾਂ ਦੇ ਘਸ ਗਏ, ਸੋ ਕਰਾਂਗੇ ਚੇਂਜ। ਸੋ ਬਣੇ ਰਹੋ ਇੱਦਾਂ ਹੀ, ਨਾਲੇ ਫਨੀ ਵਲੌਗ ਬਣਾਵਾਂਗੇ ਅੱਜ। ਸੋ ਮਿਲਦੇ ਆ ਬਈ, ਬਣੇ ਰਹੋ ਇੱਦਾਂ ਹੀ। ਲਓ ਜੀ ਮਿੱਤਰੋ, ਜਗਨ ਭਰਾ ਆ ਗਿਆ ਆਪਣਾ। ਸੋ ਇੱਕ ਆਪਣਾ ਭਰਾ ਹੋਰ ਆ ਗਿਆ, Bhullar ਵੀ ਆ ਗਿਆ ਹੈ। ਹੋਰ ਕੀ ਹਾਲ ਨੇ?
ਹਾਂਜੀ, ਵਧੀਆ ਵਧੀਆ। ਹਾਂ ਵਧੀਆ। ਹੋਰ ਜਗਨ ਵਧੀਆ, ਠੀਕ ਆ?
ਆਏ ਹਾਏ, ਕਾਫੀ ਟਾਈਮ ਲਾਇਆ, ਕਿੱਥੇ ਰਹਿ ਗਏ?
ਓਕੇ, ਚਲੋ ਵਧੀਆ ਚਾਹੀਦਾ। ਜਸਰਾ ਦਾ ਪਤਾ ਕੰਮ ਬੜੇ।
ਜਸਰਾ ਹੋਰ। ਲਓ ਜੀ ਮਿੱਤਰੋ, ਭਰਾ ਆਪਣੇ ਆ ਗਏ। ਸੋ ਕੱਢਦੇ ਆਪਾਂ ਸਵਰਾਜ ਨੂੰ ਬਾਹਰ, ਸੋ ਨਾਲ ਹਲ ਕੱਢਦੇ ਬਾਹਰ। ਆ ਇੱਥੇ ਕਲਾ ਦੇ, ਪਛਾਣ ਨੂੰ ਪਲਟਾ ਦਾਂਗੇ। ਪਲਟਾਉਣੇ ਵੀ ਆ, ਉਹ ਗੱਲ ਨਹੀਂ ਆ।
ਹਾਂ, ਚੁੱਕ ਦੇ, ਚੁੱਕ ਦੇ ਜਾਣਾ। ਇਹ ਲੈ ਗਿਆ ਮੁੰਡਾ ਇਹ ਸਵਰਾਜ, ਮੁੰਡਾ ਸਵਰਾਜ। ਓਏ ਸਵਰਾਜ ਮੁੰਡੇ ਨੇ ਪਲਟਾਤੀਆਂ ਐਵੇਂ ਹੀ।
ਇਹਨੇ ਤੇ ਕੱਲੇ ਪਲਟਾਤੀਆਂ ਨੇ, ਐਵੇਂ ਮੈਨੂੰ ਰੱਖਿਆ ਇੱਥੇ।
ਨਹੀਂ ਹੈਗੀ ਗੱਲਬਾਤ।
ਮੈਂ ਚੁੱਕਦੇ ਨਹੀਂ ਕਲੀ ਬਾਣਾ, ਮੈਂ ਤਾਂ ਆਖਾਂ ਮੈਂ ਠੰਡ।
ਫਾਲੇ ਤੇ ਠੀਕ ਨਹੀਂ ਯਾਰ।
ਤੂੰ ਕਹਿੰਦਾ ਹੈ ਰੁਕ ਜਾ, ਇੰਨੀ ਕਾਹਲੀ ਗੁਰੂਆ, ਜਾਨ ਨਹੀਂ ਸੰਭਾਲੀ ਜਾਂਦੀ ਚੁੱਕਦੀਆਂ ਸੇ।
ਹੂੰ ਹੂੰ ਆਹ ਤੇ ਠੀਕ ਨਹੀਂ ਯਾਰ ਫਾਲੇ।
ਠੀਕ ਨੇ ਫਾਲੇ, ਐਵੇਂ ਹੀ ਖੋਲਣੇ ਗੱਲ ਹੀ।
ਨਹੀਂ ਥੋੜਾ ਆਹ ਚੀਜ਼ਾਂ ਲੱਗਣ ਲੱਗ ਪਈਆਂ ਨਾ, ਇਹ ਲੱਗਣੀਆਂ ਨਹੀਂ ਚਾਹੀਦੀਆਂ।
ਹੂੰ ਹੂੰ
ਫਾਲੇ ਰਹਿ ਗਏ ਛੋਟੇ।
ਨਵੇਂ ਲਿਆਉਣੇ ਹੁਣ ਕਿਹੜੇ ਤੇ ਨਾਲੇ ਫਾਲੇ ਹੈ।
ਨਹੀਂ, ਇਹਨਾਂ ਦੇ ਪਾਸੇ ਬਦਲਨੇ ਆ।
ਆ ਵੇ
ਇੱਕ ਸਾਈਡ ਨਵੀਂ ਹੈ ਨਾ ਅਜੇ, ਬਸ
ਕਿੱਦਾਂ ਕਰ ਦੇਣੀ?
ਇਹਨੂੰ ਲਾ ਕੇ ਘੁਮਾ ਦੇਣਾ।
ਉਧਰ ਉਧਰ ਚੇਂਜ ਕਰ ਦੇਣੇ।
ਸਮਝਿਆ?
ਅੱਛਾ, ਆਹ ਚੀਜ਼, ਆਹ ਸ਼ੈ ਵਿੰਗੀ ਜਿਹੜੀ ਇੱਧਰ ਆਈ ਨੀ।
ਤੈਨੂੰ ਕਹਿਣ ਡਿਆ ਰੁਕ ਜਾ, Bhullar ਕੋ ਚੁਕਾ ਕੇ ਵੇਖਣੀਆਂ ਸੀ ਵੀ ਚੁੱਕੀਆਂ ਜਾਂਦੀਆਂ ਕਿ ਨਹੀਂ।
ਉਹ ਮੈਂ ਕੱਲੀ ਬਾਣਾ ਚੁੱਕਦਾ ਰਿਹਾ, ਹੱਥ ਵੀ ਬੈਠਾ ਰਿਹਾ ਬਸ ਚੁੱਕੇ।
ਵੇਖ ਲੈ, ਸਿੱਧੀਆਂ ਕਰਕੇ ਦਈਏ ਫੇਰ ਤੈਨੂੰ ਹਲਾ।
ਆ ਠੀਕ ਹੈ। ਚੱਲ
ਆ ਰਹਿਣ ਦੇ ਓਏ, ਖੁੱਲ ਗਈ,
ਚੱਲ ਨਹੀਂ ਤੇਰੇ ਤੂੰ ਚੁਕਾ ਕੇ ਵੇਖਣੀ ਆਈ ਗੱਲਬਾਤ ਕਿ ਨਹੀਂ।
ਖੁੱਲ ਗਈ, ਲੈ ਖੋਲੋ ਲੈ।
ਚੁੱਕ ਜਗ੍ਹਾ ਤੂੰ,
ਓਏ ਨਹੀਂ, ਓਏ ਓਏ ਓਏ
ਮੇਰੇ ਤੋਂ ਹੁਣ ਚੁੱਕੀਆਂ ਜਾਣਗੀਆਂ।
ਚੁੱਕ ਚੁੱਕ, ਮੈਂ ਚੁੱਕਦਾ ਨਾਲ ਫਿਰ।
ਆ ਲੱਕ ਨੂੰ ਜ਼ੋਰ ਨਾ ਫੇਰ ਅਜੇ।
ਚੱਲ
ਇਹ ਲੈ ਖੋਇਆ ਖੋਇਆ
ਦੱਸੀ ਮਿੱਟੀ ਫਸ ਗਈ। ਚੱਲ
ਓਏ ਹਾਂ
ਜਾਣ ਦੇ।
ਜਾ ਜਾਣ ਤੇ।
ਚਲਾ ਚੱਲ ਬਈ ਆ Bhullar ਤੇਰੀ ਵਾਰੀ ਹੁਣ।
ਓਏ ਮੈਂ ਤੰਜੀ
ਇਹ ਤੇ ਮੋਢਾ ਲਾ ਓਏ, ਇਹਦਾ ਮੋਢਾ ਲਾ ਕੇ ਨਾ ਚੁੱਕ ਦੇ।
ਨਹੀਂ ਵੇਖ ਲਈਏ ਗੱਲਾਂ ਹੀ ਮਾਰਨ ਜੋਗਾ ਕਿ ਜਾਂ ਹੈਗੀ ਜਾਨ।
ਨਹੀਂ, ਮੈਂ ਕਿੱਥੇ ਆਉਣਾ, ਪਾਵਰ ਨਹੀਂ ਹੈਗੀ, ਸਵਰਾਜ ਨਹੀਂ ਹੈਗੀ।
ਪਲਟਾ ਵੀ
ਮਾਰੀ ਲਾ, ਠੀਕ ਹੈ।
ਲੱਗ ਜੂ ਪਤਾ,
ਮੈਂ ਵੀ ਤੈਨੂੰ ਪਤਾ ਹੀ ਏ। ਚੁੱਕ ਦੇ।
ਕਿੱਦਾਂ ਜਾਣਾ? ਏਦਾਂ ਹੀ ਕਰਦੇ
ਗੱਲਾਂ ਹੀ ਮਾਰਨ ਜੋਗਾ ਮੇਰੇ ਹਿਸਾਬ ਨਾਲ।
ਆਹੋ
ਆ। ਬੱਲੇ, ਬੜੀ ਭਾਰੀ ਓਏ। ਓ ਬਾਈ, ਮੋਦੀ ਬਾਰੀ
ਮੋਢਾ ਤੇ ਲਾ। ਉਹ ਗੁਰੂਆ ਚੁੱਕ ਕੇ ਕਿਤੇ ਕਿੰਨੀ ਆਣੀ ਏ।
ਇੰਨੀ ਭਾਰੀ
ਮੋਢਾ ਲਾ ਮੋਢਾ
ਬੜੀ ਭਾਰੀ, ਪਤਾ ਨੀ ਕਿੱਥੇ ਚੱਲ ਗਈ।
ਨਹੀਂ।
ਏਦਾਂ ਕਰਕੇ।
ਐ ਕਰ ਤੇ ਪਰਾਂ ਪਰਾਂ, ਇੱਥੇ ਰੱਖ ਦੇ ਥੱਲੇ। ਓਏ ਹੱਦ ਸ਼ੇਰਾ, ਚੱਲ ਫਿਰ, ਕੰਮ ਹੀ ਤੇਰਾ ਸ਼ੇਰਾ, ਕੰਮ ਹੀ ਤੇਰਾ।
ਇਹ ਚੁੱਭਣੇ ਚੁੱਭਣਾ,
ਏਦਾਂ
ਆਹ ਇਹ ਲੱਗ ਜੂ ਪਤਾ, ਲੱਗ ਜੂ।
ਇਹ ਚੁੱਭਣੇ ਚੁੱਭਣੇ ਚੁੱਕ ਦੇ। ਲਾ ਦੇ ਯਾਰ।
ਨਹੀਂ ਹੈਗੀ ਭਰਾ ਜਾਨ ਹੈਗੀ। ਥੱਲੇ ਫਾਲਾ ਖਿਆਲ ਨਾਲ, ਫਾਲਾ ਉੱਭਰਨ ਦੇ ਤਾਂ ਨੂੰ।
ਛੱਡ ਦੇ ਛੱਡ ਦੇ ਭਰਾ ਹੋਇਆ, ਛੱਡ ਦੇ ਪਛਾਣ ਪਰਾਂ ਛੱਡ ਦੇ।
ਖਿੱਚ ਫੋਟੋ, ਖਿੱਚ ਫੋਟੋ।
ਚੱਲ ਨਹੀਂ ਹੈਗੀ ਗੱਲਬਾਤ ਨਾ Bhullar ਚ ਵੀ।
ਹੈਗੀ ਹੈਗੀ। ਹਾਂ
ਆ ਵਿੱਚ ਖਿੱਚੀ ਓਏ।
ਲਓ ਫਾਲੇ ਵਾਲੇ।
ਲਓ ਜੀ ਮਿੱਤਰੋ, ਹੁਣ ਆਪਾਂ ਖੋਲਦੇ ਫਾਲੇ, ਕਰਦੇ ਸੈੱਟ, ਕਿਉਂਕਿ ਪੈਲੀ ਵਾਹੁਣੀ ਆਪਾਂ ਬਾਅਦ ਚ। ਸੋ ਅੱਜ ਆਪਣੇ ਲਾਗੇ ਭਾਈ ਪਾਲਕੀ ਸਾਹਿਬ ਵੀ ਅੱਜ, ਸੋ ਫਾਲੇ ਫੂਲੇ ਚੇਂਜ ਕਰਦੇ ਆ ਭਾਈ, ਪਾਲਕੀ ਸਾਹਿਬ ਵੀ ਦੇਖਾਂਗੇ।
ਬੜੀ ਜਾਨ ਹੈ, ਮੈਂ ਆਪ ਨਹੀਂ
ਉਹ ਕੱਲ ਨੂੰ ਆਵਾਂਗੇ ਆਪਾਂ ਪੈਲੀ ਫਾਲੇ ਫੂਲੇ ਚੇਂਜ ਕਰਕੇ।
ਪਹਿਲੀ ਕਿਹੜੀ ਵਾ?
ਚੱਲ ਵੀ ਜਗਨ, ਝੋਲੀ ਲਿਆ ਫੜ ਕੇ ਹੋਏ ਪਾਨੇ ਵਾਲੀ, ਉੱਥੇ ਹੋਣੀ ਅੰਦਰ ਹੀ।
ਕਿੱਥੇ ਆ?
ਉਹ ਖਿਆਲ ਨਾਲ।
ਤੇ ਮੈਂ ਉਹਨਾਂ ਫਿਰ ਫਿਰ ਮੈਂ ਘੁੰਮ ਫਿਰ ਆਵਾਂ।
ਘੁੰਮਣ ਫਿਰਨ ਕਿੱਥੇ ਜਾਣਾ ਈ?
ਜਨਾਲੇ ਜਾਣਾ ਯਾਰ, ਹੁੱਡੀਆਂ ਮਿਲਦੀਆਂ, ਜੈਕਟਾਂ ਮਿਲਦੀਆਂ ਨੇ ਤੇ ਉਹ ਲੈ ਆਈਏ।
ਕੀ ਲੈਣ? ਹੂੰ
ਲੱਗਰ ਲੱਗਾ
ਕੋਈ ਨਹੀਂ, ਫਾਲੇ ਚੇਂਜ ਕਰਕੇ ਫਿਰ ਜਾਵਾਂਗੇ, ਫਿਰ ਲੈ ਕੇ ਆਵਾਂਗੇ ਜੈਕਟਾਂ।
ਉਹ ਫਿਰ ਵੇਖ ਜਾਂਦੇ ਆ। ਆਹ ਨੀ ਖੁੱਲਦੀ ਓਏ, ਕਿੱਦਾਂ
ਪਿੰਨ ਪਈ ਵਿੱਚ ਲੱਥ ਗਈ,
ਹੋਰ ਆਹ ਸ਼ੈ ਮਹਿੰਗੀ ਹੋ ਗਈ।
ਐ ਕਰ ਕਿੰਨੀ ਪੁਰਾਣੀ ਪਈ ਵਿੱਚ। ਸਿੱਧੀ ਕਰ, ਰਿਪੇਅਰ ਕਰ ਇਹਨੂੰ।
ਕਾਈਟ ਦਿਖਾ, ਕਾਈਟ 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 ਦਿਖਾ ਉੱਤੇ ਦੀਦੇ ਨੇ
ਕਾਈਟ ਕਾਈਟ ਵੀ ਉੱਡ ਰਹੀਆਂ ਨੇ ਮਿੱਤਰੋ।
ਦਿੰਦੀ।
ਹੂੰ
ਫੋਨ ਸਾਡੇ ਕੋਲ ਐਂਡਰੋਇਡ ਨੇ ਤੇ।
ਲਓ ਮਿੱਤਰੋ, ਜਗਨ ਆਪਣੇ ਨੇ
ਉਹ ਇੱਥੇ ਹੈਗਾ ਪਾਣਾ ਸੱਚਾ ਬਾਬੂ।
ਦੋ ਨੜ ਤੇ ਕਰਤੇ ਢਿੱਲੇ ਹੈ, ਤੇ ਨੜ ਖਰਾਬ ਵੀ ਕਾਫੀ ਹੋਏ ਨੇ, ਔਖੇ ਬੜੇ ਖੁੱਲਣੇ ਆ।
ਹਾਂ,
ਛੋਟਾ ਪਾਨਾ ਹੈਗਾ ਇੱਥੇ ਵਿੱਚ,
ਆਵੇ ਹੈਗਾ ਪੰਦਰਾਂ
ਹਾਂ ਬਾਕਸ 'ਚ ਹੁਣੇ ਹੀ ਲਿਆ ਕੱਢ ਕੇ।
ਪੰਦਰਾਂ ਹੈਗਾ ਪੰਦਰਾਂ।
ਹਾਂ ਚਾਬੀ ਨਾਲ ਗੱਲ ਨਹੀਂ ਬਣਦੀ ਯਾਰ।
ਨਾ ਆਖਿਆ ਪਾਣੀ ਪਾਏ
ਨਹੀਂ ਪਾਣੀ ਨਹੀਂ ਮਾਰਿਆ
ਫਿਰ ਵੀ।
ਹੂੰ ਹਾਂਜੀ ਮਿੱਤਰੋ, ਨਟ ਜੇ ਨਾ ਖੁੱਲਣ ਤੇ ਆਹ ਤਰੀਕਾ ਵਰਤ ਲਿਆ ਕਰੋ, ਬਰੱਸ਼ ਨਾਲ ਚੂੜੀਆਂ ਕਰਕੇ ਸਾਫ਼, ਤੇ ਨਟ ਮਿੱਤਰੋ ਸੌਖੇ ਖੁੱਲਦੇ ਜਾਂਦੇ ਫਿਰ।
ਹੂੰ
ਨਟ ਵੀ ਯਾਰ ਕਾਫੀ ਪੁਰਾਣੇ ਹੋ ਗਏ, ਔਖੇ ਖੁੱਲਣ ਦੇ ਸਾਰੇ।
ਹਾਂ, ਉੱਤਰਲੇ ਖੁੱਲ ਗਿਆ ਸੌਖੀ।
ਉੱਪਰਲੇ ਸਾਰੇ ਖੁੱਲ ਗਏ ਆ,
ਹਾਂ।
ਥੱਲੇ ਵਾਲਿਆਂ ਨੇ ਮਿੱਤਰੋ ਬੁਰਸ਼ ਨਾਲ ਸਾਫ਼ ਕਰਨਾ ਪੈਣਾ ਪਹਿਲਾਂ। Bhullar ਚਲ ਗਿਆ ਆਪਣਾ,
ਹਾਂ, ਤੁਰ ਗਿਆ ਉਹ, ਅਜਨਾਲੇ ਗਿਆ ਸੀ।
ਅਜਨਾਲੇ ਚਲ ਗਿਆ।
ਹਾਂ।
ਉਹ ਆਪਣਾ ਇੱਕ ਬੰਦਾ ਚਲਾ ਗਿਆ, ਮੈਂ ਤੇ ਜਗਨ ਹੁਣ ਕਰਦੇ ਆ ਬਈ ਫਾਲੇ ਚੇਂਜ।
ਹੂੰ
ਚੇਂਜ ਨਹੀਂ ਕਰਨੇ ਮਿੱਤਰੋ, ਇਹਨਾਂ ਦੇ ਪਾਸੇ ਬਦਲਾਉਣੇ ਆ।
ਹਾਂ ਹਾਂ।
ਕਿਹੜੀ ਮੈਡਮ ਦਾ ਆ ਗਿਆ?
ਪੰਮੀ ਚਾਚਾ।
ਪੰਮੀ ਦਾ? ਚਾਚੇ ਦਾ? ਚਾਚੇ ਦਾ
ਹਾਂ, ਕਰਾਂ ਗੱਲ ਚੁੱਕ ਕੇ।
ਕਰ ਲਾ ਗੱਲ, ਕੀ ਆਂਦਾ?
ਹੈਲੋ।
ਹਾਂਜੀ, ਇੱਥੇ ਬਿੱਲੇ ਘਰੇ,
ਓ ਯਾਰ ਲੈ ਗਿਆ ਹੀ ਸਾਲਾ।
ਬਿੱਲੇ ਘਰੇ ਆ। ਹੈਲੋ।
ਹੈਂਡ ਫ੍ਰੀ ਕਰ, ਹੈਂਡ ਫ੍ਰੀ ਕਰ ਕੀ ਜਾਂਦਾ
ਹਾਂਜੀ, ਹੈਲੋ, ਆਵਾਜ਼ ਨਹੀਂ ਆਉਂਦੀ? ਕੱਟਤਾ।
ਕਰ ਲਾਏਗਾ।
ਹਾਂ, ਮੈਨੂੰ ਕੋਈ ਕੰਮ ਨਹੀਂ, ਐਵੇਂ ਫੋਨ ਲਾਈ ਜਾਏਗਾ। ਇਹ ਟਰਾਲਾ ਇਹਨੇ ਕੋਈ ਵੇਖ ਲਿਆ ਮਾੜਾ ਮੋਟਾ, ਇਹਨੇ ਕਹਿਣਾ ਆਇਆ ਚਲੀਏ ਲੈ ਵੇਖ।
ਹੁਣ ਟਰਾਲੇ ਕਰਕੇ ਦਿਆ ਹੁਣ ਲਾਉਣ।
ਹਾਂ, ਇਹ ਕੀ ਕਰ ਗਈ?
ਖਿੱਚ ਤੂ ਗਿਆ ਸਭ ਕੁਝ।
ਹਾਂ, ਨਾੜੀ ਗਵਾ ਤੇ ਦੇ ਮੇਰੇ ਹਿਸਾਬ ਨਾਲ। ਇੱਕ ਫਾਲਾ ਖੋਲਤਾ ਸੀ ਆਪਾਂ।
ਇੱਕ ਖੁੱਲ ਗਿਆ ਇਹ।
ਹੂੰ ਹੂੰ।
ਤੇ ਵੇਖੀਏ ਚੈੱਕ ਕਰਕੇ।
ਹਾਂ, ਜ਼ਰੂਰ।
ਚੱਲ ਵੇਖ ਖੋਲ ਕੇ। ਸਟਾਪ ਕਰ ਲਾ। ਲਓ ਜੀ ਮਿੱਤਰੋ, finally ਆਪਣੇ ਫਾਲੇ ਖੁੱਲ ਗਏ ਸਾਰੇ ਹੀ। ਲੈ ਵੀ ਜਗਨ ਆਪਣੇ ਨੇ ਫਾਲੇ ਸਾਰੇ ਖੋਲਤੇ ਹੈ।
ਦਿੱਕਤ ਬੜੀ ਦਿੱਤੀ ਇਹਨਾਂ ਨੇ, ਦਿੱਕਤ ਬੜੀ ਦਿੱਤੀ ਨਾੜਾਂ ਨੇ।
ਦਿੱਕਤ ਦਿੱਤੀ ਇਹ ਫਿਰ ਔਖੇ ਖੁੱਲਦੇ ਥੋੜੇ।
ਹਾਂ, ਜ਼ੋਰ ਲਵਾਤਾ।
ਲੈ ਵੀ ਖੁੱਲ ਗਏ ਸਾਰੇ ਹੈ। ਹੁਣ ਇਹਨਾਂ ਨੂੰ ਪਾਸਾ ਘੁਮਾ ਕੇ ਕੱਸ ਦਈਏ ਹਨਾ।
ਹਾਂ
ਯਾਰ ਇੱਕ ਬੰਨਾ ਕਿੰਨਾ ਘੱਟ ਰਹਿ ਗਿਆ ਤੇ ਇੱਕ ਪੂਰਾ ਹਜੇ। ਹੁਣ ਆਹ ਬੰਨਾ ਚੱਲ ਜੂਗਾ ਤਾਂ ਨੂੰ, ਆਹ ਹੋ ਜੂ ਠਾਂ ਨੂੰ। ਲਓ ਜੀ ਮਿੱਤਰੋ, ਜਗਨ ਆਪਣੇ ਨੇ ਗਰਮ ਪਾਣੀ 'ਚ ਨੜ ਨੁੜ ਭੇ ਕੇ ਰੱਖੇ ਨੇ। ਧਰਤੀ ਵੇਖੀ ਪੱਟਦੀਆਂ ਫਿਰ ਜਗਨਾ ਹਲਾਂ ਆਪਣੀਆਂ।
ਹਾਂ ਹਾਂ, ਮੁਕਾਬਲੇ ਵਾਸਤੇ ਤਿਆਰ ਕਰਨਾ।
ਹਲਾਂ ਹੈਵੀ ਬੜੀਆਂ ਨੇ, ਉਤਰਾਂ ਹੀ ਚੀਕਾਂ ਕਢਾਈ ਜਾਂਦੀਆਂ ਟਰੈਕਟਰ ਦੀਆਂ। ਹੁਣ ਤੇ ਫਾਲੇ ਤਾਂ ਨੂੰ ਹੋ ਜਾਣੇ ਵੇਖੀ ਤੂੰ, ਮਾੜੀਆਂ ਜਿਹੀਆਂ ਲੱਗੀਆਂ ਨਾ ਇਹਨੇ ਮਾਰਨੀਆਂ ਬੜਕਾਂ ਫਿਰ ਹੈ ਆਪਣੇ ਚੋਬਰ ਨੇ।
ਹਾਂ, ਆ ਗਿਆ ਨਾ ਖਿਲਾੜਿਆ ਆਪਾਂ ਨੂੰ
ਸਵਰਾਜ ਮਿੱਤਰੋ,
ਇਹ ਆਪਾਂ ਨੂੰ ਗਿਆ
ਛੋਟਾ ਜਿਹਾ ਟਰੈਕਟਰ ਹੈ ਬਾਈ, ਨਾ ਤਾਂ ਇਹ 'ਚ ਪਾਵਰ ਏ, ਪਾਵਰ ਤਾਂ ਹੈ ਨਹੀਂ ਯਾਰ ਹਨਾ, ਪਾਵਰ ਨਹੀਂ ਹੈਗੀ ਮਿੱਤਰੋ ਇਹ 'ਚ, ਥੋੜ੍ਹੀ ਜਿਹੀ ਵੀ ਨਹੀਂ ਹੈਗੀ ਕਿ ਬਹੁਤ ਹੀ ਧੱਕੇ ਬਿਨਾਂ ਚੱਲਣ ਵਾਲਾ ਟਰੈਕਟਰ ਏ, ਕਿਉਂਕਿ ਮਾੜਾ ਟਰੈਕਟਰ ਆਪਣੇ ਕੋਲ।
ਨਾ।
ਹੋਰ ਦੱਸਿਓ ਮਾੜਾ ਕਿ ਤਗੜਾ ਹੈ ਜਗਨ?
ਹਾਂ, ਫੇਰ ਫੋਨ ਲੱਗ ਗਿਆ।
ਪੰਮੀ ਲਾਈ ਜਾਣ ਡਿਆ
ਹਾਂ, ਕਿਰਾਇਆ ਮਾਰਨਾ ਹੀ।
ਉਹਨੂੰ ਆਹ ਭਰਾਵਾ ਰੋਜਾ ਦੋ ਚਾਰ ਮਿੰਟ ਫਾਲੇ ਬਦਲੇ ਚੱਲੇ।
ਕੱਢੀ ਫੋਨ, ਫੋਨ ਕੱਢ ਦੇ। ਤੂੰ ਗੱਲ ਕਰ, ਆਖੀ ਬਸ ਫਾਲੇ ਰਹਿ ਗਿਆ ਦੋ, ਦੋ ਹੀ ਫ- ਫਾਲੇ ਰਹਿ ਗਏ ਆਖੀ।
ਮੈਂ ਕਰਦਾ ਗੱਲ।
ਕੱਟ ਹੋ ਗਿਆ ਆ ਦੋ ਹੀ, ਆਖੀ ਦੋ ਹੀ ਫਾਲੇ ਰਹਿ ਗਏ ਆ।
ਕੱਟਿਆ ਗਿਆ, ਕੱਟ ਹੋ ਗਿਆ ਫੋਨ ਯਾਰ। ਚੁਰੰਜਾ ਇੱਕ ਤਰਿਆਸੀ ਹੈ ਨਾ, ਇਹੀ ਆ।
ਹਾਂ, ਅਠਾਸੀ ਦੋ ਸੌ ਪੰਜਾ। ਆਖੀ ਦੋ ਫਾਲੇ ਰਹਿ ਗਏ, ਬਸ ਚੜਾ ਕੇ ਆ ਗਿਆ।
ਹੈਲੋ, ਹਾਂ ਚਾਚਾ।
ਕਿੱਥੇ ਆ ਤੂੰ?
ਚਾਚਾ ਇੱਥੇ ਨਾ ਫਾਲੇ ਦੇ ਬਦਲਣ, ਬਸ ਹੋ ਗਿਆ ਚੇਂਜ, ਕੱਸਣ ਵਾਲੇ ਰਹਿ ਗਏ, ਫਿਰ ਕੋਈ ਨਹੀਂ ਜਗਣ ਲੱਗਾ ਹੁਣ।
ਚੱਲ ਮੈਂ ਮਾਰ ਆਉਣਾ ਯਾਰ, ਮੁੜ ਕੇ ਨਹੀਂ ਬੈਠਾ ਹੁਣ ਮੈਂ ਮੈਂ ਤਾਂ ਕਹਿਣਾ ਹਾਂ ਤੂੰ ਵੀ ਕਰਾਈ ਤੇ ਨਹੀਂ ਡਾਕਟਰ ਦੇ
ਤੇ ਜੇ
ਨਹੀਂ ਕਿਰਾਇਆ ਕਿਰਾਇਆ ਆਪਣਾ ਪਾਉਣਾ ਕਿਆ ਲਾ ਕੇ ਜਾਓ ਫਿਰ ਲਾਗੇ।
ਬੂਹੇ ਅੱਗੇ।
ਚਾਲ ਲਾਇਆ ਕੋਈ ਨਹੀਂ, ਆ ਜਾ ਕੋਈ ਨਹੀਂ।
ਚੱਲ ਮੈਂ ਆ ਗਿਆ।
ਚੰਗਾ
ਕੀ ਕਹਿੰਦਾ?
ਕਹਿੰਦਾ ਮੈਂ ਮਾਰ ਆਉਣਾ ਯਾਰ, ਮੁੜ ਕੇ ਟਾਈਮ ਨਹੀਂ ਲੱਗਣਾ।
ਚੱਲ ਠੀਕ ਹੈ।
ਆ ਫੋਨ ਫੜ, ਚੱਲ ਕਰਾਹ ਪਵਾ ਦਿੰਨੇ ਆਉਂਦਾ ਤੇ
ਉਹ ਕਿਰਾਇਆ ਬੜੀ ਤਾਂ ਹੈ, ਮੈਂ ਇਕੱਲੇ ਤੋਂ ਕਿੱਥੋਂ ਲੱਥਿਆ।
ਹੱਲਾਂ ਤੇ ਨਾ ਫਿਰ ਔਖਾ ਲੱਥਣਾ।
ਆਹੋ। ਹੂੰ।
ਲੈ ਮਿੱਤਰੋ ਇੱਧਰ ਆਪਣੇ ਆ ਪਏ ਤਵੇ, ਆਪਣੇ ਨਹੀਂ ਆ ਕਿਸੇ ਦੇ ਆ। ਹੈ ਜਗਣ, ਆਪਣੇ ਨਹੀਂ ਹੈਗੀ ਮਿੱਤਰੋ, ਕਿਸੇ ਦੇ ਆ ਸੋਲਾਂ ਤਵੀਆਂ, ਪਰ ਚੀਕਾਂ ਕਢਾਈ ਜਾਂਦੀਆਂ ਵੱਡੇ ਵੱਡੇ ਟਰੈਕਟਰਾਂ ਦੀਆਂ ਮਿੱਤਰੋ, ਤਿੱਖੀਆਂ ਬਹੁਤੀਆਂ ਜ਼ਿਆਦੀਆਂ।
ਹਾਂ ਹਾਂ ਹਾਂ
ਆਪਾਂ ਕਰਾਵਾਂਗੇ ਅਠਾਰਾਂ ਜਾਂ ਵੀਹ ਤਿਆਰ ਕਰਾਵਾਂਗੇ ਭਾਈ। ਪਾਣੀ ਭਰਾ ਕੇ ਲੈ ਕੇ ਆਉਣਾ ਇਹਦੇ ਟਾਇਰਾਂ 'ਚ ਆਪਾਂ, ਫਿਰ ਸਲੀਪਿੰਗ ਨਹੀਂ ਦਿਖਾਉਂਦਾ। ਹੈ ਜਗਨ, ਪਾਣੀ ਭਰਾ ਕੇ ਲਿਆਈਏ ਯਾਰ ਕਿਸੇ ਦਿਨ ਇੱਥੇ
ਹਾਂ ਹਾਂ।
ਆਪਣੇ ਲਾਣੇਦਾਰ ਤੇ।
ਚੀਕਾਂ ਕਢਾਉਣੀਆਂ ਚੀਕਾਂ।
ਲੈ ਵੀ ਫਾਲੇ ਤੇ ਕਰਤੇ ਖੜੇ ਹੈ, ਛੇ ਫਾਲੇ ਕਰਤੇ ਖੜੇ। ਬੰਦਾ ਆਪਣਾ ਪੂਰਾ ਮਕੈਨਿਕ ਏ,
ਹੂੰ।
ਹਰ ਇੱਕ ਚੀਜ਼ ਦੀ ਨੌਲੇਜ ਹੈਗੀ ਇਹਨੂੰ। ਹੈ ਜਗਨ, ਹਰ ਇੱਕ ਚੀਜ਼ ਦੀ ਹੈਗੀ ਨਾ ਨੌਲੇਜ।
ਹਾਂ ਹਾਂ।
ਟਰੈਕਟਰ ਦਾ ਇੰਜਣ ਕਹੇ ਨਾ ਇੰਜਣ, ਉਹ ਵੀ ਸਾਰਾ ਖੋਲ ਕੇ ਕੱਸ ਸਕਦਾ ਇਹ ਬੰਦਾ ਆਪਣਾ, ਇੱਦਾਂ ਦਾ ਹੈ। ਕੱਸ ਦੇਗਾ ਕਿ ਨਹੀਂ?
ਹੋਰ ਖੋਲ ਕੇ ਕਰ ਦੇਣਾ, ਦਸਾਂ ਮਿੰਟਾਂ ਦਾ ਕੰਮ ਹੈ ਸਾਡਾ।
ਅੱਛਾ, ਪੰਪ ਵੀ ਕਰ ਦਿੰਦਾ ਇਹ ਹਨਾ, ਪੰਪ ਵੀ ਕਰ ਦਿੰਦਾ ਨਾ ਟਰੈਕਟਰ ਦਾ।
ਹੋਰ। ਹਾਂ। ਅਜੇ ਹੱਥ ਨਹੀਂ ਲਾਇਆ, ਬਾਕੀ ਜਿਸ ਦਿਨ ਹੱਥ ਲੱਗ ਗਿਆ ਨਾ ਪੰਪ ਨੂੰ, ਉਸ ਦਿਨ ਵੱਡੇ ਵੱਡੇ ਜੱਗਾ ਬੋਸ ਫੇਲ ਕਰ ਦੇਣੇ।
ਆਹਾ,
ਹੋਰ।
ਇਹ ਆਪਣਾ ਹੈਗਾ ਗਰੀਬਾਂ ਦਾ ਜੱਗਾ ਬੌਸ।
ਹਾਂ।
ਜੱਗਾ ਬੌਸ ਕਾਫੀ ਚੜ੍ਹਾਈ ਉਹ ਆਪਣੇ ਵੀਰ ਦੀ, ਪਰ ਇਹ ਆਪਣਾ ਜਿਹੜਾ ਗਰੀਬਾਂ ਦਾ ਜੱਗਾ ਬੌਸ ਸੀ।
ਹਾਂ, ਜ਼ਿਆਦਾਤਰ ਮਹਿੰਦਰਾ ਨੂੰ ਮੈਂ ਹੱਥ ਪਾਉਂਦਾ ਵਾਂ।
ਕਿਹੜੇ ਟਰੈਕਟਰ ਨੂੰ?
ਮਹਿੰਦਰਾ ਨੂੰ।
ਅੱਛਾ, ਜ਼ਿਆਦਾਤਰ ਮਹਿੰਦਰਾ ਟਰੈਕਟਰ ਨੂੰ ਹੱਥ ਪਾਉਂਦਾ ਹੈ, ਦੂਜੇ ਟਰੈਕਟਰ ਨੂੰ ਹੱਥ ਪਾਉਂਦਾ ਹੀ ਨਹੀਂ।
ਹਾਂ। ਹਾਂ, ਕਿਉਂਕਿ ਉਹ ਛੇਤੀ ਫਿੱਟ ਨਹੀਂ ਹੋਣਾ ਸਾਡੇ ਕੋਲ।
ਲੈ ਵੀ ਬੱਚੇ ਇੱਧਰ ਗੁੱਡੀਆਂ ਉਡਾਈ ਜਾਂਦੇ ਹੈ ਕੋਠਿਆਂ ਤੇ।
ਹੂੰ, ਸਦਾਈ ਹੋ ਗਏ ਨੇ ਬੱਚੇ ਦੀ।
ਕੱਲ੍ਹ ਮਾਘੀ ਵਾਲੇ ਦਿਨ ਤੇ ਬੜੀ ਗੁੱਡੀ ਚੜੀ ਗੁਰੂਆ ਇੱਥੇ ਆਪਣੇ ਪਿੰਡ।
ਹੂੰ। ਹਾਂ।
ਰੇਸ ਰੂਸ ਵੀ ਨਹੀਂ ਆਪਾਂ ਇਹਦੀ ਹਜੇ ਖੋਲੀ ਆਪਣੇ ਸਵਰਾਜ ਦੀ ਮਿੱਤਰੋ। ਹਜੇ ਜਿਵੇਂ ਆਇਆ ਉਵੇਂ ਕੰਪਨੀ ਫਿਟਡ ਹੈ, ਜਿੱਦਾਂ ਵੀ ਆਇਆ ਹਜੇ ਉੱਥੇ ਦੀ ਉੱਥੇ ਰੇਸ ਹੈ। ਜਾਂਦਾ ਬਾਈ ਸੌ ਤੇ ਜਾਂਦਾ ਸਾਰਾ, ਬਸ ਚੌਵੀ ਸੌ ਚੱਕਰ ਤੇ ਪੂਰਾ ਵੀ ਨਹੀਂ ਜਾਂਦਾ। ਲੈ ਵੀ ਗ੍ਰਿਲ ਆਪਾਂ ਲਾਤੀ ਸੀ ਉੱਪਰੋਂ, ਨਰਾ ਬੰਪਰ ਸੋਹਣਾ ਲੱਗਦਾ ਹੈ। ਥੱਲੇ ਐਲ ਈ ਡੀ ਲਾਈਟਾਂ ਲਾਈਆਂ, ਇਹਨਾਂ ਨੂੰ ਚੁੱਕ ਕੇ ਆਪਾਂ ਇੱਥੇ ਕਰ ਦਾਂਗੇ ਉੱਪਰ ਆਹ ਵਾਲੀ ਜਗ੍ਹਾ ਤੇ, ਕਿਉਂਕਿ ਇੱਥੇ ਗ੍ਰਿਲ ਹੋ ਜਾਂਦੀ ਫਿਰ ਕੱਸੀਆਂ ਨਹੀਂ ਜਾਂਦੀਆਂ, ਤਾਂ ਕਰਕੇ ਥੱਲੇ ਕੱਸਣੀਆਂ ਪੈਂਦੀਆਂ। ਹੁਣ ਗ੍ਰਿਲ ਆਪਾਂ ਲਾਤੀ, ਹੁਣ ਇਹਨਾਂ ਨੂੰ ਉੱਪਰ ਕਰ ਦਾਂਗੇ ਇੱਥੇ। ਲਓ ਜੀ ਮਿੱਤਰੋ, ਕਿਸ ਦਿਨ ਆਪਾਂ ਜਗਨ ਬਾਈ ਵਾਲਾ ਬਲਡੋਜ਼ਰ ਕੱਢ ਕੇ ਬਾਹਰ ਉਹਨਾਂ ਟੋਚਨ ਕਰਾਂਗੇ। ਹਾਂ ਜਗਨ, ਕਿਸ ਦਿਨ ਉਹਨਾਂ ਆਪਾਂ ਕਰਾਂਗੇ ਟੋਚਨ ਇਹ ਆਪਣੇ ਸਵਰਾਜ ਦਾ।
ਹਾਂ,
ਦੋਵੇਂ ਸਵਰਾਜ ਹੀ ਆ ਵੈਸੇ, ਟੈਸਟਿੰਗ ਕਰਾਂਗੇ, ਪਾਣੀ ਪੂਣੀ ਟਾਇਰਾਂ 'ਚ ਭਰਾ ਕੇ ਦੇਖਾਂਗੇ ਟੈਸਟਿੰਗ ਕਰਕੇ।
ਉਹ ਚ ਨਾੜ ਲਿਬੜ ਗਿਆ, ਉਹ ਕਰ
ਕਿੱਚ
ਨਾੜ ਨਹੀਂ ਚੜਿਆ।
ਨਹੀਂ ਸੁਤਰਿਆ ਇਹਦੇ 'ਚ?
ਹਾਂ, ਨਾੜ ਨਹੀਂ ਸੁੱਤਿਆ, ਕਰਨੇ ਸੱਟ ਉਹ ਲਿਬੜ ਗਿਆ ਨਾ ਸਾਡਾ ਨਾੜ।
ਅੱਛਾ, ਉਹਨੂੰ ਬਾਅਦ 'ਚ
ਹਾਂ,
ਨਟ ਸਾਫ਼ ਕਰੀ ਜਾਂਦੇ ਆ ਨਾ ਪਾਣੀ 'ਚ।
ਕਿੱਥੇ ਆ ਬਰਸ? ਬਰਸ।
ਬਰੱਸ਼ ਤਾਂ ਉੱਥੇ ਛੱਡ ਆਇਆ ਮੈਂ, ਬਰੱਸ਼ ਲਾਇਆ, ਪਾਣੀ ਲਾਇਆ ਨਾਲੇ। ਲੈ ਫਿਰ ਬਰੱਸ਼ ਲਾਇਆ।
ਹਾਂ, ਉਹ ਲਿਬੜ ਗਿਆ ਨਾ, ਨੜ ਪਾਉਣ ਲੱਗਿਆ। ਹਾਂ, ਹੁਣ ਬਸ।
ਇਹ ਹੈ ਆਪਣਾ ਗਰੀਬੋਂ ਦਾ
ਜੱਗਾ ਬੌਸ,
ਜੱਗਾ ਬੌਸ,
ਜਗਨ ਬੌਸ,
ਜਗਨ
ਜੱਗਾ ਬੌਸ ਨਹੀਂ, ਜਗਨ ਬੌਸ ਹੈ ਬੌਸ।
ਬੌਸ ਕੇ ਬਾਕਸ, ਜਗਨ ਬੌਸ ਆਪਣਾ ਨਾ ਤੇ ਰਲਦੇ ਮਿਲਦੇ ਨਾ।
ਹਾਂ
ਉਧਰ ਜੱਗਾ ਬੌਸ, ਇੱਧਰ ਆਪਣਾ ਹੈਗਾ ਜਗਨ ਬੌਸ। ਜਗਨ ਬੌਸ ਮਿੱਤਰੋ, ਜਿੱਦਣ ਟਰਬੋ ਟਰਬੋ ਲਿਆ ਕੇ ਕੀਤੀ ਨਾ ਫਿੱਟ ਆਪਣੇ ਜਗਨ ਬੌਸ ਨੇ, ਇਹਨੂੰ ਵੀ ਆਪਾਂ ਮਸ਼ਹੂਰ ਕਰ ਦੇਣਾ ਮਿੱਤਰੋ, ਦੁਕਾਨ ਦਕੂਨ ਪਾ ਦੇਣੀ ਇਹਨੂੰ ਵੀ।
ਹਾਂ
ਉਹ ਜ਼ਿਆਦਾਤਰ ਇਹ ਮਹਿੰਦਰਾ ਮੁੰਦਰਾ ਕਰਦਾ ਸੈੱਟ ਜਾਂ ਇਹੋ ਜਿਹੇ ਆਪਣੇ ਝੋਟੇ।
ਹਾਂ, ਬਾਕੀ ਛੱਤੀ ਦੀ ਅਰਜਨ ਸਾਡੇ ਉਹ ਨੀ ਸਾਨੂੰ ਵਾਰਾ ਖਾਂਦਾ। ਅਸੀਂ ਦਸਾਂ ਦਿਨਾਂ ਚ ਉਹ ਪਿੱਠ 'ਚ ਹੀ ਪਾ ਦੇਣੀ।
ਹਾਂ ਜਗਨ, ਠੰਡ ਬੜੀ ਚੱਲਣ ਡਈ ਗੁਰੂਆ, ਇਧਰੋਂ ਹਵਾ ਚੱਲਣ ਡਈ ਪਾਕਿਸਤਾਨ ਵਾਲੇ ਬੰਨੂ, ਬੜੀ ਤੇਜ਼ ਹਵਾ ਚੱਲਣ ਡਈ।
ਹਾਂ ਹਾਂ ਹਾਂ
ਚਾਹ ਚੂ ਮੰਗਾ ਲਈਏ ਕਰੀ,
ਪੱਖੇ ਲਾਏ ਪਾਕਿਸਤਾਨ ਵਾਲੇ ਆ।
ਪੱਖੇ ਲਾਏ,
ਹਾਂ
ਚਾਹ ਮੰਗਾ ਲਈਏ ਮੈਂ ਕਿਹਾ ਕਰੀ।
ਹਾਂ
ਚੱਲ ਠੀਕ ਯਾਰ, ਚਾਹ ਮੰਗਾਈਏ ਆਪਣੇ ਜਗਨ ਬੌਸ ਵਾਸਤੇ।
ਹਾਂ
ਬੰਦੇ ਨੂੰ ਗਰਮ ਸ਼ਰਮ ਕਰੀਏ, ਕਿਉਂਕਿ ਕੰਮ ਕਾਫੀ ਕਰਨ ਦਿਆ ਸਵੇਰ ਦਾ।
ਲਓ ਜੀ ਮਿੱਤਰੋ, ਆਪਣਾ ਫਾਲਿਆਂ ਦਾ ਕੰਮ ਹੋ ਗਿਆ ਕੰਪਲੀਟ। ਉਹ ਚਾਹ ਆ ਗਈ ਮਿੱਤਰੋ, ਚਾਹ ਸ਼ਾਹ ਪੀ ਰਹੇ ਹਾਂ, ਠੰਡ ਬਹੁਤ ਜ਼ਿਆਦੀ।
ਹੂੰ। ਆ ਰਹਿ ਗਿਆ ਕੰਮ।
ਕਿਹੜਾ ਰਹਿ ਗਿਆ? ਹਾਂ, ਬਸ ਦੋ ਕੁ ਰਹਿ ਗਏ ਕੱਸਣ ਵਾਲੇ ਹਨਾ, ਬਸ ਬਾਕੀ ਹੋ ਗਿਆ ਕੰਪਲੀਟ।
ਹੂੰ।
ਸੋ ਪਾਉਣੇ ਆਪਾਂ ਆਪਣੇ ਸਵਰਾਜ ਮਗਰ, ਸੋ ਲਾਉਣੇ ਮਿੱਤਰੋ ਇਹਨੂੰ ਸ਼ੈੱਡ 'ਚ। ਸੋ ਜਗਨ ਭਰਾ ਆਪਣੇ ਨੇ ਕੱਢਤੇ ਵੱਟ ਹੈ ਫਾਲਿਆਂ ਦੇ। ਉਹ ਮਿੱਤਰੋ, ਮਿਲਦੇ ਹਾਂ ਤੁਹਾਨੂੰ ਆਪਾਂ ਅਗਲੇ ਵਲੌਗ 'ਚ। ਸੋ ਹੋ ਗਿਆ ਆਪਣਾ ਕੰਮ ਕੰਪਲੀਟ। ਸੋ thank you ਬਾਈ ਸਾਰਿਆਂ ਨੂੰ।